ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ। ਅੱਜ ਜੀ ਮੈਂ ਤਾਂ ਖੁਸ਼ ਹਾਂ ਕਿ ਅੱਜ ਬੱਚਿਆਂ ਦਾ ਰਿਜ਼ਲਟ ਆ ਤੇ ਮੈਨੂੰ ਆਪਣਾ ਟਾਈਮ ਜਿਹੜਾ ਉਹ ਯਾਦ ਆ ਗਿਆ, ਜਦੋਂ ਰਿਜ਼ਲਟ ਹੁੰਦਾ ਸੀ ਤੇ ਸਾਨੂੰ ਵੀ ਬੜਾ ਚਾਅ ਹੁੰਦਾ ਸੀਗਾ ਰਿਜ਼ਲਟ ਦਾ। ਪਰ ਉਦੋਂ ਇਹ ਨਹੀਂ ਹੁੰਦਾ ਸੀ ਕਿ ਵੀ ਮਾਡਲ ਸਕੂਲਾਂ ਦੇ ਵਿੱਚ ਨਾ ਕੋਈ ਕੋਈ ਬੱਚੇ ਪੜ੍ਹਦੇ ਹੁੰਦੇ ਸੀ, ਪਰ ਅਸੀਂ ਤਾਂ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹੇ ਹਾਂ, ਕਿਉਂਕਿ ਵੀ ਕਹਿੰਦੇ ਹੁੰਦੇ ਆ ਸਰਕਾਰੀ ਸਕੂਲਾਂ ਨੂੰ ਵੈਸੇ ਜ਼ਿਆਦਾ ਵਧੀਆ ਕਿਹਾ ਜਾਂਦਾ ਸੀਗਾ। ਤੇ ਪਰ ਹੁਣ ਵੀ ਨਾ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਬੱਚੇ ਜਿਹੜੇ ਘੱਟ ਪੜ੍ਹਦੇ ਆ। ਸਾਰੇ ਸਕੂਲ ਬੱਚੇ ਜਿਹੜੇ ਆ ਇੰਗਲਿਸ਼ ਜਿੱਥੇ ਜ਼ਿਆਦਾ ਚੱਲਦੀ ਆ, ਉੱਥੇ ਸਾਰੇ ਬੱਚਿਆਂ ਨੂੰ ਪੜ੍ਹਾਉਂਦੇ ਆ ਵੀ ਬੱਚਿਆਂ ਦੀ ਇੰਗਲਿਸ਼ ਜਿਹੜੀ ਆ ਹਾਈ ਹੋਵੇ। ਚਲੋ, ਬਹੁਤ ਵਧੀਆ ਗੱਲ ਆ। ਸਾਡੇ ਵਾਰੀ ਤਾਂ ਸਾਨੂੰ ਛੇਵੀਂ ਕਲਾਸ ਦੇ ਵਿੱਚ ABC ਲੱਗਦੀ ਹੁੰਦੀ ਸੀ ਤੇ ਸਾਨੂੰ ਉਹ ਵੀ ਮਸੀਂ ਆਉਂਦੀ ਹੁੰਦੀ ਸੀ ਕਿਤੇ, ਹੈ ਨਾ। ਤੇ ਪਰ ਹੁਣ ਤਾਂ ਬੱਚਿਆਂ ਨੂੰ ਸ਼ੁਰੂ ਤੋਂ ਪਹਿਲਾਂ ਤੋਂ ਹੀ ਯਾਨੀ ਕਿ ਇਹੀ ਇੰਗਲਿਸ਼ ਹੀ ਲੱਗਦੀ ਆ। ਸਾਰੇ ਜਿੰਨੇ ਵੀ ਸਬਜੈਕਟ ਹੁੰਦੇ, ਸਾਰੇ ਇੰਗਲਿਸ਼ ਵਿੱਚ ਹੀ ਹੁੰਦੇ ਆ ਤੇ ਇੱਕੋ ਹੀ ਸਬਜੈਕਟ ਰਹਿ ਗਿਆ ਪੰਜਾਬੀ ਦਾ। ਤੇ ਹੁਣ ਤਾਂ ਬੱਚੇ ਬਹੁਤ ਇੰਗਲਿਸ਼ ਬੋਲਦੇ, ਸਾਨੂੰ ਤਾਂ ਸਮਝ ਵੀ ਨਹੀਂ ਆਉਂਦੀ ਹੈਗੀ ਕੁਛ। ਚਲੋ ਛੱਡੋ ਪਰੇ, ਆਪਾਂ ਇਹ ਗੱਲਾਂ ਕੀ ਕਰਨੀਆਂ, ਆਪਾਂ ਗੱਲਾਂ ਕਰਦੇ ਹਾਂ ਰਿਜ਼ਲਟ ਦੀਆਂ। ਜੀ ਜਦੋਂ ਰਿਜ਼ਲਟ ਹੁੰਦਾ ਸੀ ਨਾ, ਸਾਨੂੰ ਇੰਨਾ ਚਾਅ ਹੁੰਦਾ ਸੀ, ਅਸੀਂ ਫੁੱਲ ਕਦੇ ਕਿਤਿਓਂ ਲਿਆਉਣੇ, ਕਦੇ ਕਿਤਿਓਂ ਲਿਆਉਣੇ। ਤੇ ਜਦੋਂ ਰਿਜ਼ਲਟ ਨਿਕਲ ਜਾਂਦਾ ਹੁੰਦਾ ਸੀ ਤਾਂ ਮੈਡਮਾਂ ਦੇ ਫੁੱਲ ਪਾਉਂਦੇ ਹੁੰਦੇ ਸੀ ਤੇ ਜਾਂ ਕਈਆਂ ਨੇ ਮਾਲਾ ਪਰੋ ਲੈਣੀ ਆ। ਜਿੱਦਾਂ ਹੁਣ ਸਤਵਰਗ ਦੇ ਫੁੱਲ ਹੱਲੇ ਵੀ ਹੁੰਦੇ ਆ ਤੇ ਉਹ ਫੁੱਲ ਲਿਆ ਕੇ ਤੇ ਉਹਦੇ ਜਿੱਦਾਂ ਹਾਰ ਬਣਾ ਲੈਣਾ। ਜਦੋਂ ਰਿਜ਼ਲਟ ਨਿਕਲਣਾ ਤਾਂ ਫਿਰ ਮੈਡਮਾਂ ਦੇ ਗਲਾਂ ਵਿੱਚ ਹਾਰ ਪਾਉਂਦੇ ਹੁੰਦੇ ਸੀ। ਪਰ ਹੁਣ ਜਿਹੜਾ ਸਮਾਂ ਆ, ਅੱਗੇ ਨਾਲੋਂ ਬਹੁਤ ਬਦਲ ਗਿਆ ਆ। ਹੁਣ ਬੱਚੇ ਮੈਨੂੰ ਨਹੀਂ ਪਤਾ ਵੀ ਆਪਣੀਆਂ ਮੈਡਮਾਂ ਲਈ ਕੀ ਲੈ ਕੇ ਜਾਂਦੇ ਆ, ਕੀ ਨਹੀਂ ਲੈ ਕੇ ਜਾਂਦੇ, ਪਰ ਮੈਂ ਆਪਣੇ ਸਮੇਂ ਦੀ ਗੱਲ ਕਰਦੀ ਹਾਂ। ਕੀ ਤੁਸੀਂ ਵੀ ਕਦੇ ਇਸ ਤਰ੍ਹਾਂ ਲੈ ਕੇ ਗਏ ਸੀਗੇ, ਫੁੱਲ ਲੈ ਕੇ ਜਾਂਦੇ ਹੁੰਦੇ ਸੀ ਜਾਂ ਕੋਈ ਫੁੱਲਾਂ ਦੀ ਮਾਲਾ ਬਣਾ ਕੇ ਆਪਣੇ ਟੀਚਰਾਂ ਦੇ ਪਾਉਣ ਵਾਸਤੇ ਲਿਜਾਂਦੇ ਹੁੰਦੇ ਸੀ? ਤੇ ਮੇਰੀ ਮੈਡਮ ਤਾਂ ਮੇਰੇ ਨਾਲ ਬਹੁਤ ਪਿਆਰ ਕਰਦੀ ਹੁੰਦੀ ਸੀ, ਸੱਚੀ ਮੈਨੂੰ ਤਾਂ ਅੱਜ ਵੀ ਉਹਨਾਂ ਦੀ ਬਹੁਤ ਯਾਦ ਆਉਂਦੀ ਆ। ਮੇਰੀ ਮੈਡਮ ਦਾ ਨਾਂ ਸੀ ਜਸਪਾਲ ਕੌਰ, ਉਹ ਫਗਵਾੜੇ ਰਹਿੰਦੇ ਸੀ। ਮੈਂ ਉਹਨਾਂ ਨੂੰ ਬਹੁਤ ਯਾਦ ਕਰਦੀ ਹਾਂ ਕਿਉਂਕਿ ਉਹਨਾਂ ਨੇ ਮੈਨੂੰ ਇੱਕ ਵੱਡੀ ਭੈਣ ਵਾਂਗੂ ਪਿਆਰ ਕਰਦੇ ਸੀ ਬਹੁਤ ਜ਼ਿਆਦਾ, ਹੈ ਨਾ। ਕੋਈ ਕੋਈ ਟੀਚਰ ਹੁੰਦੇ ਆ ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਪਿਆਰ ਕਰਦੇ ਆ। ਤੇ ਮੇਰਾ ਉਹਨਾਂ ਦੇ ਨਾਲ ਬਹੁਤ ਲਗਾਵ ਸੀ। ਮੈਂ ਜਦੋਂ ਵੀ ਰਿਜ਼ਲਟ ਆਉਣਾ, ਮੈਂ ਉਹਨਾਂ ਲਈ ਫੁੱਲਾਂ ਦੀ ਮਾਲਾ ਜ਼ਰੂਰ ਲੈ ਕੇ ਜਾਣੀ, ਕਿਉਂਕਿ ਇਹ ਸੀਗਾ ਕਿ ਚਲੋ ਕਹਿੰਦੇ ਹੁੰਦੇ ਆਪਣੇ ਮੂੰਹੋਂ ਆਪਣੀ ਵਡਿਆਈ ਨਹੀਂ ਕੀਤੀ ਜਾਂਦੀ। ਤੇ ਪੜ੍ਹਨ ਨੂੰ ਥੋੜ੍ਹਾ ਠੀਕ ਸੀ ਮੈਂ, ਤੇ ਹਰ ਵਾਰੀ ਫਸਟ ਆਉਣਾ ਤਾਂ ਬੜਾ ਚਾਅ ਹੁੰਦਾ ਸੀ। ਕਦੇ ਪਾਸ ਫੇਲ ਦਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਅਸੀਂ ਕਦੇ ਪਾਸ ਜਾਂ ਫੇਲ ਹੋਣਾ ਆ। ਇਹੀ ਹੁੰਦਾ ਸੀ ਵੀ ਸਾਡੀ ਡਿਵੀਜ਼ਨ ਕਿਹੜੀ ਆਉਣੀ ਆ। ਪਰ ਜਿੱਦਾਂ ਜਿੱਦਾਂ ਕਲਾਸਾਂ ਅੱਗੋਂ ਵੱਧਦੀਆਂ ਗਈਆਂ ਤੇ ਆਪਾਂ ਵੀ ਜੀ ਫਸਟ ਆਉਣੋਂ ਹਟ ਗਏ, ਤੇ ਫਿਰ ਤਾਂ ਬਸ ਇਹੀ ਹੁੰਦਾ ਸੀ ਵੀ ਪਾਸ ਹੋ ਜਾਈਏ, ਉਹੀ ਬਹੁਤ ਆ। ਤੇ ਬਸ ਇੱਦਾਂ ਹੀ ਗੱਲਾਂ ਸੀ। ਤੁਸੀਂ ਵੀ ਕਦੇ ਜੇ ਇੱਦਾਂ ਫੁੱਲਾਂ ਦੀਆਂ ਮਾਲਾ ਲੈ ਕੇ ਗਏ ਸੀ ਟੀਚਰਾਂ ਦੇ ਪਾਉਣ ਵਾਸਤੇ, ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮੈਂ ਦੇਖਣਾ ਚਾਹੁੰਦੀ ਹਾਂ ਵੀ ਕਿੰਨੇ ਕੁ ਜਿਹੜੀ ਮੇਰੀ ਉਮਰ ਦੇ ਲੋਕ ਜਿਹੜੇ ਐਸੇ ਤਰ੍ਹਾਂ ਸਾਡੇ ਵਾਂਗੂ ਹੀ ਫੁੱਲਾਂ ਦੀਆਂ ਮਾਲਾ ਲੈ ਕੇ ਜਾਂਦੇ ਹੁੰਦੇ ਸੀ। ਮੈਂ ਤਾਂ ਬਸ ਅੱਜ ਇੰਨੀ ਕੁ ਗੱਲ ਕਰਨੀ ਸੀ। ਮੇਰੇ ਵੀ ਦੋਹਤੇ ਦੋਹਤੀਆਂ ਦੇ ਰਿਜ਼ਲਟ ਆ ਗਏ ਹੋਣੇ ਆ, ਮੈਂ ਵੀ ਉਹਨਾਂ ਨੂੰ ਫੋਨ ਕਰਕੇ ਪੁੱਛਣਾ ਆ। ਤੇ ਬਸ ਹੁਣ ਤਾਂ ਸਾਰੇ ਬੱਚੇ ਪਾਸ ਹੀ ਹੋ ਜਾਂਦੇ ਆ।
ਕਿਉਂਕਿ ਉਹਨਾਂ ਨੇ ਆਪਣੇ ਸਕੂਲਾਂ ਦਾ ਨਾਂ ਜੋ ਕਰਨਾ ਹੁੰਦਾ ਹੈ। ਹੁਣ ਆਪਾਂ ਆਪਣੇ ਬੱਚਿਆਂ ਨੂੰ ਪੁੱਛਦੇ ਹਾਂ ਵੀ ਤੁਸੀਂ ਕਿਹੜੀ ਡਿਵੀਜ਼ਨ ਲੈ ਕੇ ਆਏ ਆ, ਕਿਉਂਕਿ ਅੱਜ ਕੱਲ੍ਹ ਸਾਰੇ ਬੱਚਿਆਂ ਦੀ ਡਿਵੀਜ਼ਨ ਹੀ ਆਉਂਦੀ ਆ। ਤੇ ਆਪਾਂ ਦੇਖਦੇ ਹਾਂ, ਤੇ ਤੁਸੀਂ ਵੀ ਆਪਣਾ ਦੱਸਿਓ ਤੁਹਾਡੇ ਬੱਚਿਆਂ ਦੀ ਕਿਹੜੀ ਕਿਹੜੀ ਡਿਵੀਜ਼ਨ ਆਈ ਆ। ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਜਾਂ ਮਾਡਲ ਸਕੂਲਾਂ 'ਚ ਪੜ੍ਹਦੇ ਆ, ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ। ਵੈਸੇ ਆਪਾਂ ਨਾ ਕਹਿ ਦਿੰਦੇ ਆ ਵੀ ਸਰਕਾਰੀ ਸਕੂਲਾਂ ਵਿੱਚ ਵੀ ਪੜ੍ਹਾਈਆਂ ਨਹੀਂ ਹੁੰਦੀਆਂ। ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਸਾਡਾ ਪਿਛਲਾ ਪਿੰਡ ਆ, ਉੱਥੇ ਕੁੜੀ ਇੱਕ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੀ ਸੀ ਤੇ ਦੇਖੋ ਉਹਨੇ ਸਾਰੀ ਪੜ੍ਹਾਈ ਆਪਣੀ ਸਰਕਾਰੀ ਸਕੂਲ ਤੋਂ ਹੀ ਕੀਤੀ ਆ ਤੇ ਹੁਣ ਉਹ ਇਸ ਵੇਲੇ ਉਹ ਕੁੜੀ ਵਕੀਲ ਬਣ ਗਈ। ਕਿਉਂ ਆਪਾਂ ਇਹ ਆਪਣੇ ਮਨ ਵਿੱਚ ਇਹ ਵਹਿਮ ਪਾਲੇ ਹੋਏ ਆ ਕਿ ਮਾਡਲ ਸਕੂਲਾਂ ਵਿੱਚ ਪੜ੍ਹਨ ਵਾਲੇ ਹੀ ਬੱਚੇ ਜਿਹੜੇ ਹੁਸ਼ਿਆਰ ਹੁੰਦੇ ਆ, ਸਰਕਾਰੀ ਸਕੂਲਾਂ ਵਾਲੇ ਨਹੀਂ ਹੁੰਦੇ, ਹੈ ਨਾ? ਵੈਸੇ ਤਾਂ ਇਹੀ ਮੰਨਿਆ ਜਾਂਦਾ ਹੈ ਜਾਂ ਕਹਿ ਦਿੰਦੇ ਵੀ ਗਰੀਬਾਂ ਦੇ ਨਿਆਣੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਤਾਂ ਅਮੀਰਾਂ ਦੇ ਨਿਆਣੇ ਜਿਹੜੇ ਆ ਮਾਡਲ ਸਕੂਲਾਂ 'ਚ ਪੜ੍ਹਦੇ ਆ। ਪਰ ਉਹਨਾਂ ਦਾ ਸਾਰਾ ਕੁਝ ਠੀਕ ਸੀ, ਉਹਨਾਂ ਦੇ ਜ਼ਮੀਨ ਵੀ ਸੀ, ਸਾਰਾ ਸਿਸਟਮ ਸਭ ਕੁਝ ਸਹੀ ਸੀ, ਪਰ ਉਹ ਕੁੜੀ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਫਿਰ ਵੀ ਉਹ ਵਕੀਲ ਬਣੀ। ਸਾਡੇ ਪਿੰਡ ਨੂੰ ਉਸ ਕੁੜੀ 'ਤੇ ਬਹੁਤ ਅਸੀਂ ਮਤਲਬ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਪਿੰਡ ਦੀ ਕੁੜੀ ਜਿਹੜੀ ਆ ਉਹ ਵਕੀਲ ਬਣੀ ਹੋਈ ਆ। ਤੇ ਸਾਨੂੰ ਤਾਂ ਕੋਈ ਨਹੀਂ ਹੈਗਾ, ਸਾਡੇ ਬੱਚੇ ਵੀ ਸਰਕਾਰੀ ਸਕੂਲ 'ਚ ਪੜ੍ਹੇ ਆ, ਪੜ੍ਹਨ ਨੂੰ ਬਹੁਤ ਹੁਸ਼ਿਆਰ ਹੋ ਸੀਗੇ। ਹਰ ਵੇਲੇ ਡਿਵੀਜ਼ਨ ਦਾ ਹੀ, ਉਹਨਾਂ ਨੂੰ ਵੀ ਡਿਵੀਜ਼ਨ ਦਾ ਹੀ ਹੁੰਦਾ ਸੀ ਵੀ ਸਾਡੀ ਡਿਵੀਜ਼ਨ ਕਿਹੜੀ ਆਊਗੀ, ਹੈ ਨਾ? ਤਾਂ ਮੇਰੀ ਬੱਚੀ ਇੱਕ, ਮੇਰੀ ਛੋਟੀ ਬੱਚੀ ਜਿਹੜੀ ਆ, ਉਦੋਂ ਨਾ ਇਨਾਮ ਸਾਡੇ ਸਕੂਲਾਂ ਵਿੱਚ ਰੱਖਿਆ ਜਾਂਦਾ ਸੀ, ਸਾਡੇ ਪਿੰਡ ਦੇ ਸਕੂਲ ਵਿੱਚ, ਜਿਹੜਾ ਬੱਚਾ ਅੰਗਰੇਜ਼ੀ ਵਿੱਚੋਂ ਫਸਟ ਆਊਗਾ, ਉਹਨੂੰ ਪਹਿਲਾ ਇਨਾਮ ਜਿਹੜਾ ਪੈਸਿਆਂ ਦਾ ਉਹਨਾਂ ਨੇ ਰੱਖਿਆ ਹੋਇਆ ਸੀ ਵੀ ਉਹਨੂੰ ਇਹ ਇਨਾਮ ਮਿਲੂਗਾ। ਪਰ ਮੇਰੀ ਬੇਟੀ ਜਿਹੜੀ ਉਹ ਇੰਗਲਿਸ਼ ਵਿੱਚੋਂ ਫਸਟ ਆਈ ਤੇ ਜਿਹੜਾ ਬਾਕੀ ਦੇ ਪੂਰਾ ਜਾਣੀ ਜਿਹੜਾ ਸੀਗਾ ਬਾਕੀ ਦੇ ਸਾਰੇ ਸਬਜੈਕਟ, ਉਹਨਾਂ ਤੋਂ ਉਹ ਦੂਸਰੇ ਨੰਬਰ 'ਤੇ ਆਈ। ਪਰ ਉਹ ਫਿਰ ਵੀ ਰੋਂਦੀ ਸੀ, ਮੈਂ ਉਹਨਾਂ ਚੋਂ ਵੀ ਪਹਿਲੇ ਨੰਬਰ 'ਤੇ ਹੀ ਆਉਣਾ ਹੈ। ਫਿਰ ਉਹਨੇ ਇੰਨਾ ਸਮਝਾਇਆ ਵੀ ਇਹਦਾ ਇਨਾਮ ਤੈਨੂੰ ਮਿਲਣਾ। ਉਹ ਕਹਿੰਦੀ, ਮੈਨੂੰ ਪੈਸੇ ਨਹੀਂ ਚਾਹੀਦੇ ਹੈਗੇ, ਮੈਂ ਤਾਂ ਪਹਿਲੇ ਨੰਬਰ 'ਤੇ ਆਉਣਾ ਹੈ ਕਲਾਸ 'ਚੋਂ, ਮੈਨੂੰ ਇੰਗਲਿਸ਼ ਦਾ ਨਹੀਂ ਹੈਗਾ, ਮੈਂ ਸਾਰੀ ਕਲਾਸ 'ਚੋਂ ਪਹਿਲੇ ਨੰਬਰ 'ਤੇ ਆਉਣਾ ਹੈ। ਯਾਨੀ ਕਿ ਬੱਚਿਆਂ ਨੂੰ ਇੰਨਾ ਹੁੰਦਾ ਸੀ, ਭਾਵੇਂ ਉਹ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ। ਸਾਡੀਆਂ ਹੀ ਕੁਛ ਕਮੀਆਂ ਸੀ ਕਿ ਅਸੀਂ ਅੱਗੇ ਬੱਚਿਆਂ ਨੂੰ ਨਹੀਂ ਪੜ੍ਹਾ ਸਕੇ, ਨਹੀਂ ਤਾਂ ਸਾਡੇ ਬੱਚੇ ਤਾਂ ਬਹੁਤ ਪੜ੍ਹਨ ਵਾਲੇ ਸੀ, ਬਹੁਤ ਲਾਇਕ ਸੀਗੇ। ਤੇ ਅੱਜ ਤੁਸੀਂ ਮੈਨੂੰ ਦੱਸਿਓ ਕਿ ਤੁਹਾਡੇ ਬੱਚੇ ਕਿਹੜੀ ਕਿਹੜੀ ਡਿਵੀਜ਼ਨ ਲੈ ਕੇ ਆਏ ਆ, ਕਮੈਂਟਾਂ ਰਾਹੀਂ ਮੈਨੂੰ ਜ਼ਰੂਰ ਦੱਸਿਓ। ਤੇ ਬਾਕੀ ਸਾਰੇ ਬੱਚੇ ਜਿਨ੍ਹਾਂ ਦਾ ਹਜੇ ਰਿਜ਼ਲਟ ਆਉਣਾ ਆ, ਪਰਮਾਤਮਾ ਉਹਨਾਂ ਨੂੰ ਵੀ ਚੰਗੇ ਨੰਬਰਾਂ ਤੇ ਪਾਸ ਕਰੇ, ਸਾਰੇ ਬੱਚੇ ਫਸਟ ਆਉਣ, ਸਾਰਿਆਂ ਦੇ ਮਾਪੇ ਖੁਸ਼ ਹੋਣ ਤੇ ਸਾਰਿਆਂ ਨੂੰ ਗੋਡ ਬਲੈਸ you. ਮਿਲਾਂਗੇ ਆਪਾਂ ਹੋਰ video ਨਾਲ।